ਮਨ ਨੂੰ ਸਸਪੈਂਡ ਕਰਤਾ ਕਿ ਪਾਰਟੀ ਚ ਦੇਖੋ ਸਵਾਲ ਇਹ ਆ ਕਿ ਸਵਾਲ ਇਹ ਨਹੀਂ ਆ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤੇ ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ ਸਵਾਲ ਇਹ ਆ ਕਿ ਜਿਹੜਾ ਉਹਨਾਂ 'ਤੇ ਦੋਸ਼ ਲਾਇਆ 500 ਕਰੋੜ ਦਾ ਉਹ ਦੋਸ਼ ਬੜਾ ਗੰਭੀਰ ਹੈ ਉਹਦੇ ਤੋਂ ਅੱਗੇ ਸੁਦੀਲ ਜਾਖੜ ਜੀ ਨੇ ਕਹਾ ਕਿ 350 ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ ਜੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ ਉਹ ਕਹਿੰਦੇ 350 ਕੋਰਪਿਆ ਦਿੱਤਾ। ਔਰ ਸੱਜ ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਗਜ਼ਦੇ। ਜੀ। ਸੱਜ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ ਪੈਸਾ ਆਇਆ ਕਿਥੋਂ? ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ ਕਿਧ ਕੋ ਆਇਆ ਕਿਸਾਨਾਂ ਦਾ ਪੈਸਾ ਹੈ ਨੌਜਵਾਨਾਂ ਦਾ ਪੈਸਾ ਹੈ ਕਿਹਦਾ ਸੀਗਾ? ਤੀਜੀ ਗੱਲ ਜਿਹੜਾ ਨਵਜੋਤ ਕੋ ਸਿੱਧੂ ਨੇ ਕਿਹਾ ਕਿ ਤਰਫਾਰ ਦੀ ਇਲੈਕਸ਼ਨ ਦੇ ਵਿੱਚ ਬਾਜਵੇ ਨੇਤੇ ਬੱਲਾ ਜਿਹੜਾ ਬੜਿੰਗ ਨੇ ਪੈਸੇ ਲਾਇਆ ਟਿਕਟ ਦੇ ਸਤ ਉਹ ਪਹਿਲਾ ਹੀ ਹੋਵਾ ਸੀਗਾ ਤਰਤਰ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਅਦੇ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲਾ ਕੇ ਟਿਕਟ ਦਾ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ ਔਰ ਮੇਰਾ ਖਿਆਲ ਪ੍ਰਤਾਪ ਰਾਜੇ ਨੂੰ ਤੇ ਰਾਜੇ ਬੜਿੰਗ ਨੂੰ ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ ਦੋਵਾਂ ਨੂੰ ਜਿਹੜਾ ਸਿਵਾ ਦੇ ਦੇਣਾ ਚਾਹੀਦਾ ਪਰ ਹੁੰਦਾ